ਮੇਰਾ ਨਗਰ ਬਾਈ ਜੀ ਰਾਸ਼ਨ ਲੈ ਕੇ ਚੱਲਿਆ ਸੀ ਫਾਜ਼ਿਲਕਾ ਏਰੀਏ ਦੇ ਵਿੱਚ। ਆਪਾਂ ਘੁਰਕਾ ਪਿੰਡ ਦੇ ਵਿੱਚ ਗਏ ਸੀ ਤੇ ਬਾਈ ਜਲਦੀ ਤੁਰਨੇ ਕਰਕੇ ਨਾ ਤੇ ਬਾਈ ਭੁੱਖ ਬਹੁਤ ਲੱਗੀ। ਪਿੰਡ ਲੱਧੂਕੇ ਰੁਕੇ, ਮੁਕਤਸਰ ਸਾਹਿਬ ਦੇ ਨਾਲ ਜਿਹੜਾ ਪਿੰਡ ਆ ਗਿਆ। ਬਾਈ ਤੁਹਾਨੂੰ ਇਸ ਦੁਕਾਨਦਾਰ ਦੀ ਗੱਲ ਦੱਸਦਾ ਬਾਈ, ਜੇ ਤੁਹਾਨੂੰ ਦੱਸਾਂਗੇ ਨਾ ਤੁਸੀਂ ਇੰਨਾ ਕੁ ਹੈਰਾਨ ਰਹਿ ਜਾਣਾ ਵੀ ਇੱਦਾਂ ਵੀ ਕੁਝ ਹੋ ਸਕਦਾ। ਤੇ ਬਾਈ ਅਸੀਂ ਮਤਲਬ ਕੁਝ ਖਾਣ ਲਈ ਜਿੱਦਾਂ ਬ੍ਰੇਕਫਾਸਟ ਆ, ਸਮੋਸੇ ਕਹਿ ਤੇ ਤੇ ਸਾਰਿਆਂ ਨੂੰ ਚਾਹ ਦੇ ਕੱਪ ਕਹਿ ਤੇ, ਠੀਕ ਹੈ ਜੀ। ਅਸੀਂ 15-18 ਜਾਣੇ ਜਿਹੜੇ ਮੈਂਬਰ ਬਣਦੇ ਸੀ। ਤੇ ਬਾਈ ਜਦੋਂ ਜਮਾਂ ਅਸੀਂ ਪੈਸੇ ਦੇਣ ਲੱਗੇ ਨਾ, ਤੇ ਇਸ ਬਾਈ ਦੀ ਜਿਹੜੀ ਸੋਚ ਆ ਉਹਨੂੰ ਸਲਾਮ। ਤੇ ਇਸ ਦੁਕਾਨ ਮਾਲਕ ਦੇ ਬਾਈ ਦੀ ਇੱਕ ਜਿਹੜੀ ਸੋਚ ਆ, ਉਹ ਕਹਿੰਦਾ ਬਾਈ ਜੀ ਕਿੱਥੇ ਚੱਲੇ ਹੋ? ਉਹਨੂੰ ਪਹਿਲਾਂ ਨਹੀਂ ਪਤਾ ਲੱਗਿਆ ਕਿ ਅਸੀਂ ਰਾਸ਼ਨ ਲੈ ਕੇ ਚੱਲੇ ਹਾਂ। ਉਹ ਸਾਨੂੰ ਇੰਨਾ ਪੁੱਛ ਕੇ ਚੁੱਪ ਚਾਂਦ ਕਰਕੇ ਆਪਦੇ ਕਾਊਂਟਰ 'ਤੇ ਬਹਿ ਗਿਆ। ਤੇ ਜਦੋਂ ਅਸੀਂ ਚਾਹ ਪਾਣੀ ਪੀ ਕੇ, ਸਮੋਸੇ ਖਾ ਕੇ ਜਦੋਂ ਅਸੀਂ ਤੁਰਨ ਲੱਗੇ ਜੀ, ਉਹ ਆਂਦਾ ਜੀ ਮਹਾਰਾਜ ਬਖਸ਼ੋ ਜੀ ਬਖਸ਼ੋ। ਅਸੀਂ ਕਿਹਾ, ਅਸੀਂ ਪਹਿਲਾਂ ਡਰ ਗਏ ਵੀ ਪਤਾ ਨਹੀਂ ਕੀ ਸਾਡੇ ਤੋਂ ਗਲਤੀ ਹੋ ਗਈ। ਉਹ ਆਂਦਾ ਮੈਨੂੰ ਵੀ ਜਿਹੜਾ ਸੇਵਾ ਕਰਨ ਦਾ ਮੌਕਾ ਮਿਲਿਆ ਤੁਹਾਡੇ ਥਰੂ ਹੈ ਨਾ, ਮੇਰਾ ਵੀ ਇੰਨਾ ਕੁ ਜਿਹੜਾ ਯੋਗਦਾਨ ਬਣਦਾ। ਤੇ ਸਾਰੀ ਸੰਗਤ ਨੂੰ ਬਾਈ ਜੀ ਉਹਨੇ ਇੱਕ ਬ੍ਰੇਕਫਾਸਟ ਕਰਵਾਇਆ ਹੈ ਨਾ। ਤੇ ਬਹੁਤ ਬਹੁਤ ਧੰਨਵਾਦ ਵੀਰ, ਕਿਉਂਕਿ ਪੰਜਾਬੀਆਂ ਦੇ ਬਾਈ ਦਿਲ ਵਾਕਈ ਮੋਮ ਬਣ ਜਾਂਦੇ।